ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਰਾਜਾ ਸਾਹਿਬ ਮਜਾਰ ਜੀ ਦੇ ਸਥਾਨ ਤੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਦਿਖਾ ਦੇਵੇ ਜੇ ਇਕੱਠ ਹੋ ਚੁੱਕਾ ਇੱਥੇ ਔਰ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ। ਸ਼੍ਰੋਮਣੀ akaali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ ਔਰ ਮੀਡੀਆ ਵੀ ਜਿਹੜਾ ਇੱਥੇ ਸਾਰਾ ਪਹੁੰਚਿਆ ਹੋਇਆ, ਤਾਂ ਦੇਖਦੇ ਹਾਂ ਕੀ ਗੱਲਬਾਤ ਕਰਦੇ ਨੇ।
ਉਹਨਾਂ ਦੇ ਮਨਾਂ ਦੇ ਵਿੱਚ ਕਾਫੀ ਵੱਡੀ ਠੇਸ ਪਹੁੰਚੀ ਤੇ ਅੱਜ ਸੁਖਬੀਰ ਸਿੰਘ ਬਾਦਲ ਹੋਣੀ ਇਸ ਦਰਬਾਰ
ਸਤਿ ਸ਼੍ਰੀ ਅਕਾਲ।
ਤੇ ਆਣ ਕੇ ਸਮਰਪਿਤ ਹੋਣਗੇ ਤੇ ਇੱਥੋਂ ਦੇ ਪ੍ਰਬੰਧਕ ਜਿੰਨੇ ਵੀ ਹੈਗੇ ਨੇ ਉਹਨਾਂ ਦੇ ਨਾਲ ਮੁਲਾਕਾਤ ਕਰਨਗੇ ਵੀ ਅਸਲ ਦੇ ਵਿੱਚ ਇੱਥੋਂ ਦਾ ਮੈਟਰ ਕੀ ਹੈ, ਕਿਉਂਕਿ ਕੱਲ ਸਾਡੇ ਕੋਲ ਹੈਗੇ ਨੇ, ਪਰ ਉਹਨਾਂ ਦਾ ਇਕੱਲੇ ਇਕੱਲੇ ਸਰੂਪਾਂ ਦਾ ਸਾਡੇ ਕੋਲ ਵੇਰਵਾ ਹੈਗਾ ਆ ਤੇ ਇਹ
ਚਲੋ ਚਲੋ ਜੀ, ਚਲੋ ਚਲੋ ਜੀ।
ਇਹਦੇ ਵਿੱਚ
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮੀਡੀਆ ਵਾਲੇ ਬਾਹਰ ਆ ਜਾਓ, ਮੀਡੀਆ ਵਾਲੇ ਸਾਰੇ ਹੀ ਬਾਹਰ ਆ ਜਾਓ, ਮੀਡੀਆ ਬਾਹਰ ਆ ਜਾਓ ਸਾਰੇ ਹੀ। ਮੀਡੀਆ ਵਾਲੇ ਬੇਨਤੀ ਹੈ, ਬਾਹਰ ਆ ਜਾਓ।
ਸਾਰੇ ਅੰਦਰ ਨਹੀਂ ਆਉਂਦੀ, ਅੰਦਰ ਨਹੀਂ ਆਉਂਦੀ, ਨਹੀਂ ਆਉਂਦੀ, ਨਹੀਂ ਆਉਂਦੀ,
ਸਾਰਾ ਅੰਦਰ ਨਹੀਂ ਬਿਲਕੁਲ।
ਠੀਕ ਹੈ ਭਾਜੀ, ਵਧੀਆ।
ਦਰਸ਼ਨ ਕਰਨੇ ਸੇ ਹੈਂ ਕਿਆ ਹੋਇਆ ਮੋਰੇ ਮੈਂ ਸਾਸੀ ਗੱਲ ਫਤਿਹ ਸਾਈ।
ਤਾਂ ਸੁਖਬੀਰ ਬਾਦਲ ਆਂਦੇ ਹੀ ਪਹਿਲਾਂ ਪ੍ਰਕਾਸ਼ ਸਥਾਨ ਸ਼੍ਰੀ ਅਖੰਡ ਪਾਠ ਸਾਹਿਬ ਜਿੱਧਰ ਚੱਲ ਰਹੇ ਨੇ, ਉੱਧਰ ਗਏ ਨੇ। ਜੀ ਖਾਲਸਾ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਰਟੀ ਪ੍ਰਧਾਨ ਸਰ ਸੁਖਬੀਰ ਸਿੰਘ ਜੀ ਬਾਦਲ ਉਚੇਚੇ ਤੌਰ ਤੇ ਜਿਹੜਾ ਸਾਡੇ ਏਰੀਏ ਦਾ ਪ੍ਰਸਿੱਧ ਸਥਾਨ ਆ, ਉੱਥੇ ਨਤਮਸਤਕ ਹੋਣ ਲਈ ਆਏ ਆ। ਉਹ ਅੱਗੇ ਵੀ ਆਉਂਦੇ ਰਹੇ ਆ ਤੇ ਅੱਜ ਵੀ ਉਚੇਚੇ ਤੌਰ ਤੇ ਉਹ ਨਤਮਸਤਕ ਹੋਣ ਲਈ ਆਏ ਆ। ਉਹ ਪਹਿਲਾਂ ਦਰਬਾਰ ਸਾਹਿਬ ਗਏ ਆ, ਜਿੱਥੇ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਦੀ ਆ। ਤੇ ਜਿਹੜਾ ਇਹ ਪਿਛਲੇ ਦਿਨਾਂ ਤੋਂ ਮੈਂ ਸਮਝਦਾ ਕਿ ਪੰਜਾਬ ਦਾ ਮੁੱਖ ਮੰਤਰੀ ਬੇਬੋਲੜੀ ਬਿਆਨਬਾਜ਼ੀ ਕਰ ਰਿਹਾ, ਕਿਉਂਕਿ ਇਹ ਸਥਾਨ ਸਾਡੇ ਏਰੀਏ ਦਾ ਉਹ ਸਥਾਨ ਆ ਜਿੱਥੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਔਰ ਇਹ ਉਹ ਸਥਾਨ ਆ ਜਿੱਥੇ ਗੁਰ ਮਰਿਆਦਾ ਮੁਤਾਬਕ ਅਖੰਡ ਪਾਠਾਂ ਸਾਹਿਬ ਦੀ ਲੜੀ ਚੱਲਦੀ ਆ। ਸੋ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਇਹੋ ਜਿਹਾ ਬੇਤੁਕਾ ਬਿਆਨ ਦੇ ਕੇ ਜਿਹੜਾ ਭਰਮ ਭੁਲੇਖਾ ਪੈਦਾ ਕੀਤਾ, ਕਿਉਂਕਿ ਇਹ ਸਥਾਨ ਸਾਡੇ, ਮੈਂ ਸਮਝਦਾ ਕਿ ਜਨਮ ਤੋਂ ਪਹਿਲਾਂ ਦਾ 100 ਕਿੰਨੇ ਸੌ ਸਾਲ ਹੋ ਗਏ ਆ ਵੀ ਇਸ ਸਥਾਨ ਨੂੰ ਚੱਲਦਿਆਂ। ਤੇ ਅੱਜ ਮੀਡੀਆ ਵੀ ਕੱਲ ਪਰਸੋਂ ਦਾ ਘੁੰਮ ਰਿਹਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਮੁਕਤਸਰ ਮਾਘੀ ਤੇ ਇਹੋ ਜਿਹਾ ਬਿਆਨ ਦਿੱਤਾ ਕਿ ਲੋਕਾਂ ਦੇ ਵਿੱਚ ਦੁਬਿਧਾ ਪੈਦਾ ਹੋ ਗਈ ਕਿ ਸ਼ਾਇਦ ਇਹ ਕੋਈ ਮਜ਼ਾਰ ਆ ਜਾਂ ਕੋਈ ਇਦਾਂ ਦਾ ਸਥਾਨ ਆ। ਸੋ ਕਿਉਂਕਿ ਸਾਡੇ ਏਰੀਏ ਦੇ ਵਿੱਚ ਤੁਸੀਂ ਵੀ ਇੱਥੇ ਰਹਿੰਦੇ, ਕਿਉਂਕਿ ਹਰ ਇੱਕ ਗੱਡੀ 'ਚ ਜਿੱਥੇ ਵੀ ਤੁਸੀਂ ਜਾਓਗੇ, ਦੁਆਬੇ ਦੇ ਵਿੱਚ ਨਹੀਂ, ਚਾਹੇ ਮਾਲਵੇ 'ਚ ਚੱਲ ਜਾਓ, ਚਾਹੇ ਮਾਝੇ 'ਚ ਚੱਲ ਜਾਓ, ਇਸ ਸਥਾਨ ਦਾ ਜਿਹੜਾ ਲੋਕਾਂ ਦੇ ਮਨ ਦੇ ਅੰਦਰ ਬਹੁਤ ਵੱਡਾ ਸਤਿਕਾਰ ਆ।
ਸਤਿਕਾਰ ਹੈ
ਸੋ ਪਾਰਟੀ ਪ੍ਰਧਾਨ ਜੀ ਉਚੇਚੇ ਤੌਰ ਤੇ ਇੱਥੇ ਅੱਜ ਦਰਸ਼ਨ ਕਰਨ ਦੇ ਲਈ ਪਹੁੰਚੇ ਆ। ਸੋ ਬਾਕੀ ਗੱਲ ਤਾਂ ਉਹ ਤੁਹਾਨੂੰ ਦੱਸਣਗੇ। ਸਿਰਫ ਅੱਜ ਦਾ ਜਿਹੜਾ ਮੇਨ ਮਕਸਦ ਆ, ਉਹ ਇੱਥੇ ਨਤਮਸਤਕ ਹੋਣ ਲਈ ਪਹੁੰਚੇ ਆ, ਕਿਉਂਕਿ ਜਿਹੜਾ ਪ੍ਰਚਾਰ ਕੀਤਾ
ਜੀ। ਕੋਈ ਤੁਹਾਡੀ ਪਾਰਟੀ ਵੱਲੋਂ ਦਿਸ਼ਾ ਨਿਰਦੇਸ਼ ਆਈ ਹੋਵੇ ਕੋਈ?
ਨਹੀਂ, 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 ਉਹਨਾਂ ਨਾਲ ਸਿਰਫ ਇਹੀ ਨਿਰਦੇਸ਼ ਆਇਆ ਸੀ ਕਿ ਮੈਂ ਉਸ ਸਥਾਨ ਤੇ ਅੱਜ ਦਰਸ਼ਨ ਕਰਨ ਲਈ ਜਾਂਦਾ, ਕਿਉਂਕਿ ਜਦੋਂ ਵੀ ਉਹ ਅੱਗੇ ਵੀ ਇਸ ਏਰੀਏ ਦੇ ਵਿੱਚ ਆਉਂਦੇ ਆ, ਚਾਹੇ ਬੰਗਿਆਂ ਏਰੀਏ 'ਚ ਜਦੋਂ ਵੀ ਆਏ ਆ, ਤੇ ਉਹ ਇਸ ਸਥਾਨ ਤੇ ਜ਼ਰੂਰ ਹੋ ਕੇ ਗਏ ਆ, ਕਿਉਂਕਿ ਰਾਜਾ ਸਾਹਿਬ ਦਾ ਆਸ਼ੀਰਵਾਦ ਹਮੇਸ਼ਾ ਹੀ ਇਸ ਸਥਾਨ ਤੋਂ ਲੈ ਕੇ ਗਏ ਆ, ਚਾਹੇ ਉਹ ਇਲੈਕਸ਼ਨਾਂ ਦਾ ਸਮਾਂ ਸੀਗਾ ਜਾਂ ਉੱਦਾਂ ਵੀ ਸੀਗਾ। ਸੋ ਇਸ ਲਈ ਆਏ ਆ।
ਅੱਛਾ, ਇੱਕ ਗੱਲ ਨਾ ਹੋਰ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਹਿੰਦੇ ਕਿ ਹੋ ਸਕਦਾ ਸੀਐਮ ਸਾਹਿਬ ਨੂੰ ਅਧੂਰੀ ਜਾਣਕਾਰੀ ਦਿੱਤੀ ਗਈ ਹੋਵੇ, ਪਰ ਹਾਂ ਕਾਹਲੀ ਉਹ ਕਰ ਗਏ ਆ ਲੋਕ, ਇਹ ਵੀ ਗੱਲ ਕਰ ਰਹੇ ਨਾਲ ਦੀ ਨਾਲ ਜਥੇਦਾਰ ਸਾਹਿਬ ਨੇ ਵੀ ਗੱਲ ਕਹੀ ਹੈ, ਪਰ ਹੋ ਸਕਦਾ ਕਹਿੰਦੇ ਉਹਨਾਂ ਕੋਲ ਅਧੂਰੀ ਜਾਣਕਾਰੀ ਹੋਵੇ।
ਦੇਖੋ, ਜੇ ਮੁੱਖ ਮੰਤਰੀ ਕੋਲ ਅਧੂਰੀ ਜਾਣਕਾਰੀ ਹੋਊਗੀ, ਜਿਹਨੇ ਪੂਰਾ ਪੰਜਾਬ ਸਾਂਭਣਾ, ਤੇ ਫਿਰ ਜਾਣਕਾਰੀ ਕਿਹਦੇ ਕੋਲ ਹੋਊਗੀ? ਜੇ ਮੁੱਖ ਮੰਤਰੀ ਐਡੇ ਵੱਡੇ ਅਹੁਦੇ ਤੇ ਬੈਠ ਕੇ ਇਹੋ ਜਿਹੀ ਬੇਤੁਕੀ ਬਿਆਨਬਾਜ਼ੀ ਕਰੂਗਾ ਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰੂਗਾ। ਉਹ ਉੱਥੇ ਸਟੇਟਮੈਂਟ ਦੇ ਰਿਹਾ ਮੁਕਤਸਰ ਦੀ ਧਰਤੀ ਦੇ ਮਾਘੀ ਦੇ ਮੇਲੇ ਦੇ ਉੱਤੇ ਕਿ ਜਿਹੜੇ 328 ਸਰੂਪ ਲਾਪਤਾ ਹੋ ਗਏ ਆ, ਉਹਦੇ ਵਿੱਚੋਂ 169 ਸਰੂਪ ਦੇ ਜਿਹੜੇ ਉਹ ਮਿਲ ਗਏ ਆ। ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਐਡੇ ਵੱਡੇ ਅਹੁਦੇ ਤੇ ਜਿਹੜਾ ਕੋਈ ਮੁੱਖ ਮੰਤਰੀ ਬੈਠਾ ਹੋਵੇ, ਇਹੋ ਜਿਹੀ ਬਿਆਨਬਾਜ਼ੀ ਕਰੇ, ਉਹ ਸਿਰਫ ਕਿਉਂਕਿ ਲੋਕ ਜਾਣਦੇ ਆ, ਕਿਉਂਕਿ ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ, ਲੋਕਾਂ ਦਾ ਧਿਆਨ ਡਿਵਰਟ ਕਰਨ ਦੇ ਲਈ ਕਹਿ ਦੋ, ਮਤਲਬ ਉਹਨੇ ਇਹੋ ਜਿਹੇ ਸਥਾਨ ਨੂੰ ਚੁਣਿਆ ਕਿ ਇਸ ਤਰ੍ਹਾਂ ਇਸ ਸਥਾਨ ਨੂੰ ਪੈਦਾ ਦੱਸਣ ਦੀ ਕੋਸ਼ਿਸ਼ ਕੀਤੀ।
ਪਰ ਇਹੀ ਸਥਾਨ ਕਿਉਂ? ਮਤਲਬ ਇਹ ਵੀ ਸਵਾਲ ਹੈ ਨਾ, ਇਸੇ ਸਥਾਨ ਨੂੰ ਕਿਉਂ ਚੁਣਿਆ ਗਿਆ?
ਕਿਉਂਕਿ ਇਹ ਤਾਂ ਹੁਣ ਦੇਖੋ ਉਹਨਾਂ ਦੀ SIT ਪਹਿਲਾਂ ਆਈ, ਫਿਰ ਉਹ ਦੇਖ ਕੇ ਵੀ ਗਈ, ਸਾਰਾ ਕੁਝ ਇੱਥੇ ਦੀ ਕਮੇਟੀ ਨੇ ਵੀ ਰਿਕਾਰਡ ਦੇ ਦਿੱਤਾ। ਉਸ ਤੋਂ ਬਾਅਦ ਵੀ ਮਤਲਬ ਇਹੋ ਜਿਹਾ ਜੇ ਦੇਖੋ, ਜੇ ਇੱਕ ਸਟੇਟ ਦਾ ਮੁੱਖ ਮੰਤਰੀ ਇਹੋ ਜਿਹਾ ਝੂਠ ਦਾ ਪ੍ਰਚਾਰ ਕਰੂਗਾ ਤਾਂ ਲੋਕ ਉਮੀਦ ਕਿਹਦੇ ਤੋਂ ਕਰੂਗੇ? ਕਿਉਂਕਿ ਮੁੱਖ ਮੰਤਰੀ ਨੇ ਜਿਹੜਾ ਬੋਲਣਾ ਉਹ ਰਿਕਾਰਡ ਹੋਣਾ। ਔਰ ਉਹ ਮਾਘੀ ਦੀ ਜਿਹੜੀ ਕਾਨਫਰੰਸ ਚੱਲ ਰਹੀ ਸੀਗੀ, ਉੱਥੇ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਵੀ ਜਿਹੜੇ 328 ਸਰੂਪ ਲਾਪਤਾ ਹੋਇਆ ਉਹਦੇ ਵਿੱਚੋਂ ਆ ਮਿਲ ਗਏ ਆ, ਤੇ ਉਹ ਸ਼ਬਦ ਕੀ ਵਰਤਿਆ ਵੀ ਰਸੋਈ ਖਾਨੇ ਚੋਂ, ਜਦ ਕਿ ਸਾਰੀ ਦੁਨੀਆ ਨਹੀਂ ਨਹੀਂ ਨਹੀਂ, ਬਕਾਇਦਾ ਜੀ ਸਟੇਜ ਤੇ ਅਨਾਉਂਸ ਕੀਤਾ ਪਹਿਲਾਂ।
ਨਹੀਂ, ਸਟੇਜ ਤੋਂ ਨਹੀਂ ਵਰਤਿਆ ਉਹਨਾਂ ਨੇ, ਸਟੇਜ ਤੋਂ ਰਸੋਈ ਖਾਨਾ ਨਹੀਂ ਕਿਹਾ ਉਹਨਾਂ ਨੇ, ਉਹਨਾਂ ਨੇ ਇੱਕ ਧਾਰਮਿਕ ਸਥਾਨ ਕਿਹਾ।
ਨਹੀਂ ਨਹੀਂ, ਮੈਂ ਉੱਥੋਂ ਤਾਂ ਨਹੀਂ ਗਿਆ, ਧਾਰਮਿਕ ਬੰਗਿਆਂ ਉਹਨੇ ਉਸ ਜਦੋਂ ਪਹਿਲਾਂ ਕਿਹਾ, ਉਹਨੇ ਇਹ ਕਿਹਾ ਵੀ ਬੰਗਿਆਂ ਲਾਗਿਓ ਕਿ ਧਾਰਮਿਕ ਸਥਾਨ ਤੋਂ ਇਹ ਸਰੂਪ ਮਿਲ ਗਿਆ ਸਾਨੂੰ, ਤੇ ਉਸ ਤੋਂ ਬਾਅਦ ਪ੍ਰੈਸ ਨਹੀਂ, ਸਥਾਨ ਦਾ ਨਾਂ ਨਹੀਂ ਲਿਆ, ਬੰਗਾ Nawanshahr ਦੇ ਲਾਗੇ।
ਉਹਨਾਂ ਨੇ ਸਥਾਨ ਦਾ ਨਾਮ ਲਿਆ ਜੀ।
ਉਸ ਤੋਂ ਬਾਅਦ ਉਹਨਾਂ ਨੇ ਨਾਂ ਵੀ ਫੇਰ ਹੌਲੀ ਹੌਲੀ ਜਨਤਕ ਕਰਤਾ, ਕਿਉਂਕਿ ਜਦੋਂ SIT ਇੱਥੇ ਪਹੁੰਚ ਗਈ ਤਾਂ ਕਿਤੇ ਨਾ ਕਿਤੇ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹ ਮੈਨੂੰ ਲੱਗਦਾ ਨਸ਼ੇ ਦੀ ਲੋਰ 'ਚ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਕਿਹੋ ਜਿਹਾ ਬਿਆਨ ਦੇਣਾ।
ਜੀ ਜੀ, ਚਲੋ ਚਲੋ, ਇਹ ਨਿੱਜੀ ਗੱਲ ਹੋ ਗਈ ਜੀ। ਖਾਰਾ ਸਾਹਿਬ, ਤੁਸੀਂ ਕੀ ਕਹੋਗੇ ਜੋ ਇਸ ਸਮੇਂ ਮਾਹੌਲ ਚੱਲ ਰਿਹਾ ਜੀ?
ਦੇਖੋ, ਮਾਹੌਲ ਬੜਾ ਇਹਨਾਂ ਦੁਆਰਾ ਗਲਤ ਸਿਰਜਿਆ ਜਾ ਰਿਹਾ ਸੀਗਾ ਜੀ। ਉਹ ਇੱਕ ਸੀਐਮ ਹੈ, ਉਹਨਾਂ ਨੂੰ ਹਰ ਚੀਜ਼ ਦੀ ਜਾਣਕਾਰੀ ਹੁੰਦੀ ਹੈ, ਤੋਲ ਮੋਲ ਕੇ ਬੋਲਣਾ ਚਾਹੀਦਾ ਹਰ ਚੀਜ਼ ਨੂੰ, ਕਿਉਂਕਿ ਇਹ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਜੀ।
ਤੋਲ ਮੋਲ ਕੇ ਕਰਨਾ ਜੀ,
ਸੋ ਇਨਡਾਇਰੈਕਟਲੀ ਅਸੀਂ ਉਹ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੇ ਹਾਂ। ਉਹਨਾਂ ਨੂੰ ਬਹੁਤ ਸੋਚ ਵਿਚਾਰ ਕੇ ਇਹਦੇ ਉੱਪਰ ਬੋਲਣਾ ਚਾਹੀਦਾ ਸੀ, ਜੋ ਕਿ ਉਹਨਾਂ ਨੇ ਬਹੁਤ ਕਾਹਲੀ ਕੀਤੀ। ਹਰ ਚੀਜ਼ ਦਾ ਹਰ ਪੱਖ ਜਾਣ ਕੇ ਇਸ ਲੈਵਲ 'ਤੇ ਸਾਨੂੰ ਬੋਲੋ।
ਬੜਾ ਸੰਵੇਦਨਸ਼ੀਲ ਮਾਮਲਾ ਹੈ ਔਰ ਬਹੁਤ ਨਾ
ਦੇਖੋ, ਪੰਜਾਬ ਦੇ ਵਿੱਚ ਹਮੇਸ਼ਾ ਜਦੋਂ ਕੋਈ ਚੀਜ਼ ਹੁੰਦੀ, ਧਾਰਮਿਕ ਤੌਰ 'ਤੇ ਹੀ ਹਿਲਜੁਲ ਹੁੰਦੀ ਹੈ। ਸੋ ਉਹਨਾਂ ਦੀ ਮੈਨੂੰ ਤਾਂ ਇਹ ਲੱਗ ਰਿਹਾ ਕਿ ਸ਼ਾਇਦ ਕੋਸ਼ਿਸ਼ ਇਹ ਸੀ ਕਿ ਕਿਤੇ ਇੱਥੇ ਤਣਾਅ ਹੋਵੇ, ਕਿਉਂਕਿ ਉਹਨਾਂ ਨੇ 15 ਤਰੀਕ ਨੂੰ ਉੱਥੇ ਅਕਾਲ ਤਖਤ ਸਾਹਿਬ ਪੇਸ਼ ਹੋਣਾ ਸੀਗਾ, ਵੀ ਲੋਕਾਂ ਦਾ ਧਿਆਨ ਉਸ ਪਾਸਿਓਂ ਹਟ ਕੇ ਕਿਸੇ ਨਾ ਕਿਸੇ ਹਿਸਾਬ ਨਾਲ ਵੀ ਉਹਨਾਂ ਦਾ ਨਾਮ ਫੇਰ ਮੂਹਰੇ ਚੱਲੇ ਵੀ ਮੈਂ ਠੀਕ ਹਾਂ। ਸੋ ਮੈਨੂੰ ਨਹੀਂ ਲੱਗਦਾ ਕਿ ਇਹ ਲੋਕਾਂ ਨਾਲ ਝੂਠ ਬੋਲਦੇ ਕਿ ਆਪਣੇ ਆਪ ਨਾਲ ਝੂਠ ਬੋਲਦੇ। ਇਹਨਾਂ ਨੂੰ ਚਾਹੀਦਾ ਥੋੜ੍ਹਾ ਜਿਹਾ ਸੋਚ ਵਿਚਾਰ ਕਰਨ, ਕਿਉਂਕਿ ਇਹ ਧਾਰਮਿਕ ਮੁੱਦੇ ਬਹੁਤ ਵੱਡੇ ਹੁੰਦੇ ਨੇ।
ਸੀਐਮ ਤਾਂ ਆਪਣੇ ਆਪ 'ਚ ਕਾਨੂੰਨ ਹੈ ਨਾ, ਕਈ ਕੱਲੀ ਕੱਲੀ ਗੱਲ ਜਿਵੇਂ ਤੁਸੀਂ ਕਿਹਾ ਕਿ ਨੋਟ ਹੁੰਦੀ ਹੈ,
ਹਾਂਜੀ,
ਬਿਲਕੁਲ ਬਿਲਕੁਲ।
ਪੂਰੀ ਦੁਨੀਆ ਨੋਟ ਕਰ ਰਹੀ ਹੈ।
ਦੇਖੋ, ਮੁੱਖ ਮੰਤਰੀ ਸਾਹਿਬ ਜਦੋਂ ਬੋਲਦੇ ਆ, ਉਹ ਬਿਨਾਂ ਰਿਕਾਰਡ ਤੋਂ ਤਾਂ ਦੇਖੋ ਪੂਰੀ ਡਿਟੇਲ ਲੈ ਕੇ ਬੋਲ ਰਹੇ ਸੀਗੇ। ਜਾਂ ਤਾਂ ਉਹਨਾਂ ਨੂੰ SIT ਨੇ ਜਾਣਕਾਰੀ ਗਲਤ ਦਿੱਤੀ ਜਾਂ ਉਹਨਾਂ ਨੇ ਜਾਣਬੁੱਝ ਕੇ ਕੀਤਾ। ਸੋ ਕਿਤੇ ਨਾ ਕਿਤੇ ਮਤਲਬ ਦੇਖੋ ਸੰਗਤਾਂ ਜਿਹੜੀਆਂ ਲੋਕਾਂ ਦੇ ਮਨ ਦੇ ਅੰਦਰ ਬਹੁਤ ਵੱਡਾ ਰੋਸ ਆ, ਮੁੱਖ ਮੰਤਰੀ ਨੂੰ ਬਿਨਾਂ ਸ਼ਰਤ ਇੱਥੋਂ ਆ ਕੇ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਜਿਹੜਾ ਪ੍ਰਚਾਰ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਤਾਂ ਇੱਕੋ ਜ਼ੋਰ ਲੱਗਾ ਵੀ ਸ਼੍ਰੋਮਣੀ akaali dal ਨੂੰ, ਸ਼੍ਰੋਮਣੀ ਕਮੇਟੀ ਨੂੰ ਕਿੱਦਾਂ ਬਦਨਾਮ ਕੀਤਾ ਜਾਵੇ।
ਹੁਣ ਸੰਗਤਾਂ ਦੀ ਮੰਗ ਕੀ ਹੈ, ਤੁਸੀਂ ਕੀ ਸਮਝ ਪਾਏ ਹੋ? ਰੋਸ ਤਾਂ ਹੈ।
ਇਹ ਤਾਂ ਹੁਣ ਮੌਜੂਦਾ ਐਮਐਲਏ ਸਾਹਿਬ ਨੂੰ ਸੋਚਣਾ ਚਾਹੀਦਾ ਜੀ, ਇੱਕ ਲਾਈਨ ਖਿੱਚ ਕੇ ਉਹਨਾਂ ਨੂੰ ਤੁਰਨਾ ਚਾਹੀਦਾ। ਸੋ ਇਹ ਬਹੁਤ ਵੱਡਾ ਮੁੱਦਾ ਹੈ,
ਮੌਜੂਦਾ ਐਮਐਲਏ ਸਾਹਿਬ ਕਹਿੰਦੇ ਮੈਨੂੰ ਮਿਲਿਆ ਹੀ ਸਾਰਾ ਕੁਝ ਇੱਥੋਂ ਸਾਡੇ ਪਰਿਵਾਰ ਨੂੰ।
ਤੇ ਉਹੀ ਤਾਂ ਮੈਂ ਕਹਿ ਰਿਹਾ ਜੀ। ਹੁਣ ਜਾਂ ਤਾਂ ਇੱਥੇ ਹੁਣ ਸੀਐਮ ਸਾਹਿਬ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਲੋਕਾਂ ਦੇ ਭਾਵਨਾਵਾਂ ਨੂੰ ਛੇੜਿਆ ਜੀ। ਇਹ ਬਹੁਤ ਵੱਡਾ ਮੁੱਦਾ।
ਠੇਸ ਪਹੁੰਚੀ ਜੀ। ਤਾਂ ਸੁਖਬੀਰ ਸਿੰਘ ਬਾਦਲ ਆਪਾਂ ਫੇਰ ਕਰਦੇ ਭਾਜੀ। Don't. ਨਹੀਂ।
ਤਾਂ ਹੁਣ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਬਿਲਕੁਲ ਸਤਿ ਸ਼੍ਰੀ ਅਕਾਲ। ਫਰੇਮ ਵਿੱਚ ਤੁਹਾਨੂੰ ਗੁਰਬਖਸ਼ ਖਾਲਸਾ ਔਰ ਸੁਖਬੀਰ ਸਿੰਘ ਬਾਦਲ। ਜੀ ਭਾਜੀ।
ਹਾਂਜੀ।
ਆਪਣੀ ਗੱਲ ਵਿੱਚ ਰਹਿ ਗਈ ਸੀ।
ਹਾਂਜੀ।
ਜੀ, ਤੁਸੀਂ ਗੱਲ ਕਰ ਲਓ ਜੀ। ਜੀ, ਕੀ ਕਹਿਣਾ ਤੁਹਾਡਾ ਪੂਰੇ ਵਿਸ਼ੇ ਦੇ ਉੱਤੇ?
ਦੇਖੋ ਭਾਜੀ, ਧਾਰਮਿਕ ਸਥਾਨ ਕੋਈ ਵੀ ਹੋਵੇ, ਸਾਨੂੰ ਕਿਸੇ ਦੇ ਬਰਖਲਾਫ ਨਹੀਂ ਬੋਲਣਾ ਚਾਹੀਦਾ ਜਦ ਤੱਕ ਸਾਨੂੰ ਪਤਾ ਨਾ ਹੋਵੇ ਕਿਸ ਚੀਜ਼ ਦਾ।
ਪੂਰੀ ਡਿਟੇਲ 'ਚ ਜਾਣਕਾਰੀ।
ਡਿਟੇਲ 'ਚ ਜਾਣਕਾਰੀ ਹੋਣੀ ਚਾਹੀਦੀ ਹੈ ਸਾਨੂੰ ਅਸੀਂ, ਕਿਉਂਕਿ ਇਹ ਇਹੋ ਜਿਹੇ ਸ਼ਬਦ ਕਈ ਵਾਰੀ ਮੂੰਹੋਂ ਨਿਕਲ ਜਾਂਦੇ ਆ ਜਿਹੜਾ ਤੁਹਾਡਾ ਤਖਤ ਪਲਟ ਦਿੰਦੇ ਆ। ਸੋ ਰਾਜਾ ਸਾਹਿਬ ਦਾ ਆਪਾਂ ਨੂੰ ਸਭ ਨੂੰ ਪਤਾ ਆ ਕਿ ਰਾਜਾ ਸਾਹਿਬ ਦੁਆਬੇ ਦੀ ਇੱਕ ਐਸੀ ਮਾਨਤਾ ਵਾਲੀ ਜਗ੍ਹਾ ਹੈ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਵੀ ਹੈਗੇ ਆ, ਜੋ ਹਰ ਪਰਿਵਾਰ ਜੋ ਬਾਹਰ ਫੋਰਨ 'ਚ ਵੀ ਬੈਠੇ ਜਾਂ ਇੰਡੀਆ 'ਚ ਵੀ ਬੈਠੇ ਆ, ਉਹ ਆ ਕੇ ਇੱਥੇ ਅਖੰਡ ਪਾਠ ਸਾਹਿਬ ਲੜੀਵਾਰ ਕਰਵਾਉਂਦੇ ਹੈਗੇ। ਸੋ ਆਪਾਂ ਨੂੰ ਇਹ ਸ਼ਬਦ ਮੈਨੂੰ ਲੱਗਦਾ ਨਹੀਂ ਕਰਨੇ ਚਾਹੀਦੇ ਇੱਕ ਵੱਡੇ ਅਹੁਦੇ ਉੱਤੇ ਬੈਠ ਕੇ ਜੀ।
ਜੀ ਸਰਦਾਰ ਸਾਹਿਬ, ਕੀ ਕਹੋਗੇ ਜੀ ਤੁਸੀਂ? ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਨਜੀਤ ਸਿੰਘ ਸ਼ੋਕਰਾਂ ਤੋਂ। ਮੈਂ ਤਾਂ ਇਹੀ ਕਹਾਂਗਾ ਵੀ ਜੋ ਜਾਣੀ ਕਿ ਬਿਆਨ ਮੁੱਖ ਮੰਤਰੀ ਸਾਹਿਬ ਨੇ ਦਿੱਤਾ, ਉਹਨੂੰ ਸਾਹਿਬ ਵੀ ਨਹੀਂ ਕਹਿਣ ਨੂੰ ਦਿਲ ਕਰਦਾ, ਤੇ ਸੰਗਤ ਦੀਆਂ ਭਾਵਨਾ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਆ। ਬਹੁਤ ਜ਼ਿਆਦਾ ਜਾਣੀ ਕਿ ਗੁੰਮਰਾਹ ਕੁਨ ਜਿਹੜਾ ਉਹਨੇ ਬਿਆਨ ਦਿੱਤਾ, ਬਹੁਤ ਮੰਦਭਾਗਾ। ਉਹਦੀ ਸਖਤ ਸ਼ਬਦਾਂ 'ਚ ਸਾਰੇ ਨਿੰਦਾ ਕਰਦੇ ਆ, ਤੇ ਜਿੰਨੀਆਂ ਵੀ ਸੰਗਤਾਂ ਇਸ ਦਰਬਾਰ ਦੇ ਨਾਲ ਜੁੜੀਆਂ ਹੋਈਆਂ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰੇ ਵੀਰ ਭਰਾ, ਮੈਂ ਇਹ ਵੀ ਕਹਾਂਗਾ ਕਿ ਬਹੁਤ ਜ਼ਿਆਦਾ ਵਿਦੇਸ਼ਾਂ ਦੇ ਵਿੱਚੋਂ ਇਸ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਉਹ ਪੈਰੀਂ ਖੜ੍ਹੇ ਕੀਤਾ ਵਿਦੇਸ਼ਾਂ ਚੋਂ ਵਿੱਚੋਂ ਭਰਾਵਾਂ ਸਾਡਿਆਂ ਨੇ। ਇੱਧਰੋਂ ਵੀ ਇਸ ਦੁਆਬੇ ਦੇ ਵਿੱਚੋਂ ਵੀ ਬਹੁਤ ਸਾਰੇ ਸਾਡੇ ਨੌਜਵਾਨ ਭਰਾ ਇਸ ਪਾਰਟੀ ਦੇ ਲਈ ਦਿਨ ਰਾਤ ਮਿਹਨਤ ਕਰਦੇ ਰਹੇ। ਉਹਦੇ ਕੋਲੋਂ, ਸੀਐਮ ਸਾਹਿਬ ਦੇ ਕੋਲੋਂ ਇਹ ਉਮੀਦ ਨਹੀਂ ਸੀ ਵੀ ਉਹ ਇਦਾਂ ਦੀ ਗੱਲ।
ਪਰ ਲੱਗਦਾ ਨਹੀਂ ਕਿ ਐਸਆਈਟੀ ਤੋਂ ਹੋ ਸਕਦਾ ਗਲਤੀ ਹੋਈ ਹੋਵੇ?
ਸਰ, ਐਸਆਈਟੀ ਵੀ ਇਹਨਾਂ ਨੇ ਬਣਾਈ ਹੋਈ ਹੈ। ਐਸਆਈਟੀ ਹੁਣ ਸੋਚ ਸਮਝ ਕੇ ਬਣਾਈ ਗਈ ਸੀ ਜਾਂ ਇਹਨਾਂ ਨੇ ਪੂਰੀ ਮਤਲਬ ਪਲੈਨਿੰਗ ਨਾਲ ਬਣਾਈ ਸੀ, ਬੜੇ ਵਿਚਾਰ ਦੇ ਕਰਕੇ ਬਣਾਈ ਸੀ ਵੀ ਆਹ ਬੰਦੇ ਐਸਆਈਟੀ ਦੇ ਵਿੱਚ ਲਾਉਣੇ ਨੇ, ਆਹ ਬੰਦਿਆਂ ਦੀ ਜ਼ਿੰਮੇਵਾਰੀ ਦਿੱਤੀ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ। ਤੇ ਜਦੋਂ ਤੋਂ ਅਸੀਂ ਹੁਣ ਦੇਖ ਰਹੇ ਹਾਂ ਪਿਛਲੇ ਕੁਝ ਸਮੇਂ ਤੋਂ ਜਿਹੜੇ ਸਾਡੇ ਮੁੱਖ ਮੰਤਰੀ ਉਹ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਤੇ ਕਿੰਤੂ ਪਰੰਤੂ ਬੋਲਣ ਲੱਗ ਪੈਂਦੇ ਆ, ਕਦੇ ਕੁਛ।
ਹੋਈ ਉਹਨਾਂ ਨੇ ਉਹੀ ਗੱਲ ਹੋ ਗਈ ਵੀ ਉਹਨਾਂ ਨੂੰ ਪਤਾ ਹੀ ਕੁਝ ਨਹੀਂ ਹੈਗਾ, ਨਾ ਧਾਰਮਿਕ ਮਸਲਿਆਂ ਬਾਰੇ ਪਤਾ ਹੈ ਤੇ ਉਹਨਾਂ ਦਾ ਬਣਦਾ ਹੀ ਨਹੀਂ।
ਸੀਐਮ ਸਾਹਿਬ ਨੂੰ ਜਿਹੜੀ ਐਸਆਈਟੀ ਨੇ ਜਾਣਕਾਰੀ ਸਾਂਝੀ ਕੀਤੀ, ਉਹ ਵੀ ਜਨਤਕ ਕਰਨੀ ਚਾਹੀਦੀ।
ਦੇਖੋ ਭਾਜੀ, ਇੱਕ ਚੀਜ਼ ਆ, ਬੇਸ਼ੱਕ ਐਸਆਈਟੀ ਨੇ ਕੁਝ ਵੀ ਦਿੱਤਾ, ਜਿਹੜੇ ਅਹੁਦੇ ਤੇ ਤੁਸੀਂ ਬੈਠੇ ਹੋ ਨਾ, ਉੱਥੇ ਤੁਹਾਨੂੰ ਹਰ ਇੱਕ ਚੀਜ਼ ਨੂੰ ਘੋਖਣਾ ਪਊਗਾ, ਉੱਥੇ ਤੁਹਾਨੂੰ ਹਰ ਚੀਜ਼ ਦੇ ਉੱਤੇ ਗੌਰ ਕਰਨੀ ਪਊਗਾ ਇਹ ਰੜਕਾ ਨਿਕਲ ਕੇ ਕੀ ਆਇਆ। ਦੇਖੋ, ਇੱਕ ਬਿਆਨ ਨੇ ਅੱਜ ਪੂਰਾ ਪੰਜਾਬ ਹਿਲਾ ਕੇ ਰੱਖਤਾ। ਇੱਕ ਸ਼ਬਦਾਂ ਨੇ, ਕੁਝ ਮੂੰਹ ਦੇ ਸ਼ਬਦ ਸੀਗੇ ਜਿਨ੍ਹਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖਤਾ, ਕਿਉਂਕਿ ਰਾਜਾ ਸਾਹਿਬ ਇੱਕ ਛੋਟੀ ਚੀਜ਼ ਨਹੀਂ ਹੈਗੀ ਸੀਗੀ ਦੁਆਬੇ ਦੀ। ਤੁਸੀਂ ਦੁਆਬੇ ਦੇ ਵਿੱਚੋਂ, ਤੁਹਾਨੂੰ ਸਭ ਨੂੰ ਪਤਾ ਕਿ ਜਦੋਂ ਇੱਥੇ ਮੇਲਾ ਹੁੰਦਾ, ਸੰਗਤਾਂ ਨੰਗੇ ਪੈਰੀ ਤੁਰੀਆਂ ਹੁੰਦੀਆਂ। ਕੁਛ ਨਾ ਕੁਛ ਮਾਨਤਾ ਹੈ, ਇਸੇ ਕਰਕੇ ਆ। ਤਾਂ ਮੇਰੇ ਹਿਸਾਬ ਨਾਲ ਮੁੱਖ ਮੰਤਰੀ ਸਾਹਿਬ ਨੂੰ ਇਹ ਸ਼ਬਦ ਵਾਪਸ
ਮਹਾਨਤਾ ਹੈ, ਲੋਕ ਮੰਨਦੇ
ਬਾਕੀ ਜੀ ਸਾਹਿਬ, ਜਿੱਦਾਂ ਨਾ ਜਿਸ ਇਲਾਕੇ ਦੀ ਗੱਲ ਕਰਨੀ ਹੋਵੇ, ਉਸ ਇਲਾਕੇ ਦੇ ਇਹਨਾਂ ਦੇ ਐਮਐਲਏ ਆ, ਉਸ ਇਲਾਕੇ ਦੇ ਇਹਨਾਂ ਦੇ ਪ੍ਰਧਾਨ ਬਣੇ ਹੋ ਆ, ਹੋਰ ਸੱਜੇ ਖੱਬੇ ਬੰਦੇ ਬੈਠੇ ਆਗੂ ਬਣੇ ਆ, ਉਹਨਾਂ ਦੇ ਕੋਲੋਂ ਇੱਕ ਵਾਰੀ ਪਤਾ ਤਾਂ ਕਰੋ ਤੁਸੀਂ ਵੀ ਜਿਸ ਬਾਰੇ ਗੱਲ ਕਰਨੀ ਥੋੜਾ ਤਾਂ ਪਤਾ ਕਰੋ।
ਡਾਕਟਰ ਸੁੱਖੀ ਤੋਂ ਲੈਣੀ ਬਣਦੀ ਹੈ, ਕਿਉਂਕਿ ਡਾਕਟਰ ਸੁੱਖੀ ਉਹਨਾਂ ਦਾ ਪਿੰਡ ਵੀ ਨਾਲ ਆ।
ਪਰ ਪੁੱਛਦੇ ਨਹੀਂ ਇਹ ਸਰ, ਕਿਸੇ ਨੂੰ ਪੁੱਛਦੇ ਨਹੀਂ। ਮੰਨ ਲਓ ਇਹਨਾਂ ਦੇ ਐਮਐਲਏ ਵੀ ਜਿਹੜੇ ਆ, ਉਹ ਵੀ ਵਿਚਾਰੇ ਇਹਨਾਂ ਨੂੰ ਮਿਲਦੇ ਨਹੀਂ, ਨਾ ਇਹ ਉਹਨਾਂ ਨੂੰ ਮਿਲਦੇ ਆ। ਮੰਨ ਲਓ ਇਹਨਾਂ ਨੂੰ ਬਹੁਤ ਕੰਮ ਇਹਨਾਂ ਦਾ ਹੈਗਾ ਇਸ ਹਿਸਾਬ ਦਾ। ਹਾਂਜੀ,
ਆਪਾਂ ਜਿਹੜੀ ਹੋਰ ਵਿਸ਼ੇ ਤੇ ਗੱਲ ਕਰਦੇ, ਬਹੁਤ ਸ਼ੁਕਰੀਆ ਜੀ।
Thank you ਜੀ।
ਜੀ, ਬਹੁਤ ਸ਼ੁਕਰੀਆ। ਸੋ ਤਸਵੀਰਾਂ ਵਿਜੇ ਇੱਕ ਵਾਰੀ ਆ ਜਾ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਰਾਜਾ ਸਾਹਿਬ ਜੀ ਦੇ ਸਥਾਨ ਤੋਂ ਦਿਖਾ ਰਹੇ ਹਾਂ ਔਰ ਸੁਖਬੀਰ ਬਾਦਲ ਦਰਸ਼ਨ ਕਰਨ, ਨਤਮਸਤਕ ਹੋਣ ਅੰਦਰ ਗਏ ਨੇ।
ਸਭ ਕੀ ਹਾਲ ਚਾਲ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਇਸ ਸਥਾਨ ਦੀ ਮਹਾਨਤਾ ਹੈ, ਸੰਗਤਾਂ ਦੀ ਆਸਥਾ ਹੈ, ਸੰਗਤਾਂ ਦੇ ਮਨ 'ਚ ਬਹੁਤ ਸਤਿਕਾਰ ਹੈ, ਬਹੁਤ ਪਿਆਰ ਹੈ ਔਰ ਸੰਗਤ ਜਿਹੜੀ ਰਾਜਾ ਸਾਹਿਬ ਜੀ ਨਾਲ ਜੁੜੀ ਹੋਈ ਹੈ, ਉਹਨਾਂ ਦੇ ਮਨ 'ਚ ਬਹੁਤ ਪਿਆਰ, ਬਹੁਤ ਸਤਿਕਾਰ ਹੈ ਰਾਜਾ ਸਾਹਿਬ ਜੀ ਮਹਾਰਾਜ ਜੀ ਲਈ। ਸੋ ਸਤਿ ਸ਼੍ਰੀ ਅਕਾਲ।